ਵੇਖੋ, ਇਹ ਸਾਡੇ ਨਾਲ ਵਾਅਦੇ ਬਹੁਤ ਕਰਦੇ ਆ, ਕਦੋਂ ਇਲੈਕਸ਼ਨ ਆਉਂਦੇ ਆ ਉਦੋਂ ਕਰਦੇ ਆ, ਪਹਿਲਾਂ ਨਹੀਂ ਕੋਈ ਕਰਦੇਗੇ। ਅਸੀਂ ਭਾਰਤੀ ਕਿਸਾਨ ਸਿੱਧੂਪੁਰ ਬਲਾਕ ਪ੍ਰਧਾਨ ਫਰੀਦਕੋਟ ਦਾ, ਮੈਂ ਇੱਕ ਤੁਹਾਡੇ ਅੱਗੇ ਅਰਜ਼ ਕਰਦਾ ਹਾਂ। ਇਹਨਾਂ ਨੇ ਸਾਡੇ ਨਾਲ ਹੁਣ ਤੱਕ ਦੇਸ਼ ਦੇ ਵਿੱਚ ਕਿੰਨੇ ਵਾਅਦੇ ਕੀਤੇ ਆ, BJP ਨੇ ਵੀ ਕੀਤੇ, ਕਾਂਗਰਸ ਨੇ, ਸਾਰੀਆਂ ਪਾਰਟੀਆਂ ਨੇ ਕੀਤੇ ਆ, ਪਰ ਜੋ ਸਾਡੇ ਨਾਲ ਜੋ BJP ਨੇ ਸਾਡੇ ਕਿਸਾਨਾਂ ਨਾਲ ਕੀਤੀ ਹੈ, ਉਹ ਜੀ ਇਹਨਾਂ ਨੇ ਕਿਤੇ ਕਿਸੇ ਮੁਲਕ 'ਚ ਵੀ ਨਹੀਂ ਕੀਤੀ ਗਈ। ਕਿਤੇ ਪਾਕਿਸਤਾਨ 'ਚ ਸੀ ਸਾਡੇ 750 ਕਿਸਾਨ ਪਹਿਲਾਂ ਸ਼ਹੀਦ ਹੋਇਆ, ਹੁਣ ਸਾਡਾ ਸ਼ੁਭਕਰਨ ਸਿੰਘ ਸ਼ਹੀਦ ਕੀਤਾ। ਹਿਸਾਬ ਲਓ ਕਿੰਨਾ ਸਾਡਾ ਇਹਨਾਂ ਨੇ ਕਿੰਨੇ ਬਾਰਡਰਾਂ ਤੇ ਅੱਥਰੂ ਗੈਸ ਲਾਏ। ਇਹ ਤਾਂ ਗੱਲ ਉਹ ਬਣੀ, ਵੇਖੋ ਵਰਤਾਵਾ ਕੁਦਰਤ ਦਾ, ਸੱਪ ਖੇਡਦੇ ਮੋਰਾਂ ਨਾਲ, ਵੱਡੇ ਹਾਕਮਾਂ ਦੀ ਬੁਰਕੀ ਸਾਂਝੀ ਹੈ ਰਿਸ਼ਵਤਖੋਰਾਂ ਨਾਲ। ਦੱਸ ਰੱਬਾ ਕਿਹਦੇ ਕੋਲੇ ਜਾ ਕੇ ਰੋਈਏ, ਕੁੱਤੀ ਰਲ ਗਈ ਚੋਰਾਂ ਨਾਲ। ਇਹ ਤਾਂ ਗੱਲ ਉਹ ਬਣੀ ਹੁਣ ਸਾਡੇ ਨਾਲ ਤਾਂ, ਕਿਸਾਨਾਂ ਨਾਲ ਤਾਂ।
ਕੀ ਹੈ
ਇੱਕ ਮਿੰਟ, ਇੱਕ ਮਿੰਟ। ਜਿਹੜੀ ਖੇਤੀ ਹੈਗੀ ਆ, ਉਹ ਰਾਜਾਂ ਦਾ ਵਿਸ਼ਾ। ਆਰਟੀਕਲ 246 ਦੀ ਧਾਰਾ 14 ਅਧੀਨ ਰਾਜਾਂ ਨੂੰ ਅਧਿਕਾਰ ਹੈਗਾ ਜਿਹੜਾ ਖੇਤੀ ਤੇ ਕਾਨੂੰਨ ਬਣਾਉਣ ਦਾ। ਸੈਂਟਰ ਸਰਕਾਰ ਜਿਹੜਾ ਮੋਦੀ ਦੀ ਇਹ ਤਾਨਾਸ਼ਾਹੀ ਸਰਕਾਰ ਨੇ ਸਾਡੇ ਤੇ ਕਾਨੂੰਨ ਥੋਪਣ ਦੀ ਕੋਸ਼ਿਸ਼ ਕੀਤੀ। ਅਸੀਂ ਸਾਰੇ ਜਬਰੀ ਇਹਨਾਂ ਦਾ ਜਿਹੜਾ ਉੱਤੇ ਸਾਡੇ ਗਲਮੇ ਨੂੰ ਘੁੱਟਣ ਦਾ ਯਤਨ ਕੀਤਾ ਗਿਆ, ਉਸ ਦੇ ਵਿਰੁੱਧ ਲੜਦੇ ਰਹੇ। ਜਦੋਂ ਅਸੀਂ ਲੜਨ ਦਾ ਯਤਨ ਕੀਤਾ ਤੇ ਅਸੀਂ ਜਾਣ ਦੀ ਕੋਸ਼ਿਸ਼ ਕੀਤੀ, ਆਪਦਾ ਰੋਸ ਪ੍ਰਗਟ ਕਰਨ ਵੱਲ ਹਰਿਆਣੇ ਤੋਂ ਦਿੱਲੀ ਪਾਰ ਕਰਨ ਦੀ, ਦਿੱਲੀ ਜਾ ਕੇ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਸਾਡੇ ਟੋਏ ਪੱਟੇ ਗਏ, ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ ਸਾਡੇ ਕਿਸਾਨਾਂ ਤੇ। ਸਾਡਾ ਹੁਣ ਸ਼ੁਭਕਰਨ ਕਿਸਾਨ ਵੀਰ ਇੱਥੇ ਇਹਨਾਂ ਦੀ ਭਾਜਪਾ ਸਰਕਾਰ ਨੇ ਹਰਿਆਣਾ ਦੀ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ।
ਇਹ ਦਾਅਵਾ ਜ਼ਰੂਰ ਕਿਸਾਨ ਪੇਸ਼ ਕਰਦੇ ਨੇ ਕਿ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਂਦਾ ਹੈਗਾ। ਜਦੋਂ ਵੀ ਡੈਮੋਕ੍ਰੈਟਿਕ ਰਾਈਟ ਦੇ ਹਿਸਾਬ ਦੇ ਨਾਲ ਕਿਸਾਨ ਅੱਗੇ ਦਿੱਲੀ ਆਪਣੀਆਂ ਮੰਗਾਂ ਲਈ ਜਾਂਦੇ ਨੇ ਤਾਂ ਉਹਨਾਂ ਨੂੰ ਬੈਰੀਕੇਡ ਕਰਕੇ ਰੋਕ। ਮੈਂ ਕਹਿਣਾ ਚਾਹਾਂਗਾ ਇੱਕ ਵਾਰੀ ਜਵਾਬ ਜ਼ਰੂਰ ਲਿੱਤਾ ਜਾਵੇ BJP
ਤੋਂ। ਜਵਾਬ ਲੈਣ ਤੋਂ ਬਾਅਦ ਆਮ ਲੋਕ ਜਿਹੜੇ ਨੇ, ਕਿਉਂਕਿ ਇੱਥੇ ਕੁਝ ਸਮਝ ਨਹੀਂ ਆ ਰਿਹਾ, ਪਤਾ ਲੱਗ ਰਿਹਾ ਕਿ ਅਲੱਗ-ਅਲੱਗ ਪਾਰਟੀ ਦੇ ਵਰਕਰ ਨੇ, ਤੇ ਜਿਹੜੇ ਆਮ ਲੋਕ ਨੇ ਉਹ ਜ਼ਰੂਰ ਆਪਣੀ ਰਾਏ ਦੇਣ ਦੇ ਲਈ ਅੱਗੇ ਆਇਓ। ਕਿਸਾਨ ਜਿਹੜੇ ਨੇ ਤੁਹਾਡੇ ਤੋਂ ਲਗਾਤਾਰ ਨਾਰਾਜ਼ ਨੇ, ਅਸੀਂ ਦੇਖ ਰਹੇ ਹਾਂ ਵਿਰੋਧ ਵੀ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਵਿਰੋਧ ਵਿਚਾਲੇ ਪ੍ਰਚਾਰ ਕਰਨਾ, ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਣੀ ਕਿੰਨਾ ਡਿਫਿਕਲਟ ਹੈ ਤੁਹਾਡੇ ਲਈ?
ਦੇਖੋ, ਕੋਈ ਡਿਫਿਕਲਟ ਨਹੀਂ, ਜਿੱਥੇ ਜਾ ਰਹੇ ਆ ਸਾਨੂੰ ਪੂਰਾ ਹੁੰਗਾਰਾ ਮਿਲ ਰਿਹਾ। ਜਦੋਂ 4 ਤਰੀਕ ਨੂੰ ਰਿਜ਼ਲਟ ਆਊਗਾ, ਰਿਜ਼ਲਟ ਹੀ ਸਾਰਾ ਕੁਝ ਦੱਸ ਦੂਗਾ ਲੋਕ ਕਿਹਦੇ ਨਾਲ ਹੈ। ਉਸ ਤੋਂ ਇਲਾਵਾ ਆਪਾਂ ਗੱਲ ਕੀਤੀ ਵੀ ਬਾਰਡਰਾਂ ਤੇ ਰੋਕਿਆ ਗਿਆ, ਜਿਹੜਾ ਸ਼ਾਂਤਮਈ ਧਰਨਾ, ਤੁਸੀਂ ਆਪਦੇ ਵਹੀਕਲਾਂ ਤੇ ਜਾਓ, ਠੀਕ ਹੈ। ਉਹਨਾਂ ਨੇ ਇਹ ਆਖਿਆ ਵੀ ਤੁਸੀਂ ਟਰੈਕਟਰ ਨਾਲ ਜਾਂਦੇ ਹੋ, ਉੱਥੋਂ ਦੇ ਲੋਕ ਪ੍ਰਭਾਵਿਤ ਹੁੰਦੇ ਆ। ਸ਼ਾਂਤਮਈ ਤਰੀਕੇ ਨਾਲ ਧਰਨਾ ਬਾਅਦ ਚ ਵੀ ਲੱਗਿਆ, ਲੋਕ ਰੇਲਾਂ ਤੇ ਗਏ ਆ, ਕਾਰਾਂ ਤੇ ਗਏ ਆ, ਆਪਦੇ ਵਹੀਕਲਾਂ ਤੇ ਗਏ ਆ, ਉਹਨਾਂ ਨੂੰ ਕਿਸੇ ਨੇ ਨਹੀਂ ਰੋਕਿਆ, ਠੀਕ ਹੈ। ਇਹ ਸਿਰਫ ਪਤਾ ਕੀ ਹੈ, ਪੋਲੀਟੀਕਲ ਪਾਰਟੀਆਂ ਦੇ ਵਿੱਚ ਕੁਝ ਬੰਦੇ ਧਰਨੇ ਨੂੰ ਖਰਾਬ ਕਰਨਾ ਚਾਹੁੰਦੇ। ਕਿਸਾਨ ਅੱਜ ਵੀ ਮੋਦੀ ਸਾਹਿਬ ਨਾਲ ਆ।
ਕਰਦੇ ਆਪ ਇਹ ਟਰੈਕਟਰਾਂ ਦੇ ਕੰਮ ਮਾਰਚ ਕਰਦੇ ਆ। ਸਾਡਾ ਗੱਡਾ ਬਲਦਾ ਟਰੈਕਟਰ ਕਿਸਾਨ ਦਾ।
ਦੇਖੋ, ਦੇਖੋ, ਟਰੈਕਟਰ ਕੋਈ ਵੀ ਲੈ ਸਕਦਾ, ਟਰੈਕਟਰ ਕਿਸਾਨ ਮੈਂ ਵੀ ਹੋ ਸਕਦਾ, ਟਰੈਕਟਰ ਕੋਈ ਵੀ ਲੈ ਸਕਦਾ, ਟਰੈਕਟਰ ਕੋਈ ਵੀ ਲੈ ਸਕਦਾ। ਇਹ ਟਰੈਕਟਰ ਦਾ ਕੋਈ ਰੇਟ।